ਸਿੱਖ ਜਥੇਬੰਦੀਆਂ ਵੱਲੋਂ ਸ਼ਹੀਦੀ ਦਿਹਾੜਿਆਂ ਦੇ ਸੰਬੰਧ ਵਿੱਚ ਸ਼੍ਰੀ machhiwara sahib ਦੇ ਵਿੱਚ ਸ਼ਰਾਬ ਦੇ ਠੇਕੇ ਬੰਦ ਕਰਾਉਣ ਦੇ ਲਈ ਕੁਝ ਦਿਨ ਪਹਿਲਾਂ ਐਸਡੀਐਮ samrala ਨੂੰ ਇੱਕ ਮੰਗ ਪੱਤਰ ਦਿੱਤਾ ਗਿਆ ਸੀ। ਪਰ ਜਦੋਂ ਸਿੱਖ ਜਥੇਬੰਦੀਆਂ ਨੂੰ ਇਹ ਸੂਚਨਾ ਮਿਲੀ ਕਿ ਸ਼ਰਾਬ ਦੇ ਬੰਦ ਠੇਕਿਆਂ ਦੇ ਅੰਦਰ ਕਰਿੰਦਿਆਂ ਵੱਲੋਂ ਸ਼ਰਾਬ ਵੇਚੀ ਜਾ ਰਹੀ ਹੈ, ਤਾਂ ਤੁਰੰਤ ਰਾਤ ਨੂੰ ਸਿੱਖ ਜਥੇਬੰਦੀਆਂ ਵੱਲੋਂ ਸ਼੍ਰੀ machhiwara ਦੇ ਸ਼ਰਾਬ ਦੇ ਠੇਕਿਆਂ ਦੀ ਚੈਕਿੰਗ ਕੀਤੀ ਗਈ, ਤਾਂ ਇੱਕ ਸ਼ਰਾਬ ਦੇ ਠੇਕੇ ਦੇ ਵਿੱਚ ਵਿਅਕਤੀ ਵੱਲੋਂ ਸ਼ਰਾਬ ਦੀ ਖਰੀਦਦਾਰੀ ਹੋਣ ਦਾ ਸ਼ੱਕ ਪਾਇਆ ਗਿਆ। ਸਿੱਖ ਜਥੇਬੰਦੀਆਂ ਵੱਲੋਂ samrala ਪੁਲਿਸ ਦੇ ਡੀਐਸਪੀ ਨੂੰ ਸੂਚਿਤ ਕੀਤਾ ਗਿਆ। ਥਾਣਾ ਸ਼੍ਰੀ machhiwara sahib ਦੇ ਐਸਐਚਓ ਪਵਿੱਤਰ ਸਿੰਘ ਵੱਲੋਂ ਮੌਕੇ ਉੱਤੇ ਜਾ ਕੇ ਮੌਕਾ ਦੇਖਿਆ ਗਿਆ, ਜਿਸ ਤੋਂ ਬਾਅਦ ਸਿੱਖ ਜਥੇਬੰਦੀਆਂ ਵੱਲੋਂ ਜਿਸ ਸ਼ਰਾਬ ਦੇ ਠੇਕੇ ਉੱਤੇ ਸ਼ੱਕ ਪਾਇਆ ਗਿਆ ਸੀ, ਉਸ ਸ਼ਰਾਬ ਦੇ ਠੇਕੇ ਨੂੰ ਪੁਲਿਸ ਪ੍ਰਸ਼ਾਸਨ ਦੀ ਮੌਜੂਦਗੀ ਦੇ ਵਿੱਚ ਖੁਲਵਾਇਆ ਗਿਆ। ਅੰਦਰ ਵੜੇ ਵਿਅਕਤੀਆਂ ਨੂੰ ਬਾਹਰ ਕਢਵਾਇਆ ਗਿਆ, ਜਿਸ ਦੀ ਵੀਡੀਓ ਸਿੱਖ ਜਥੇਬੰਦੀਆਂ ਵੱਲੋਂ ਸੋਸ਼ਲ ਮੀਡੀਆ ਉੱਤੇ ਵਾਇਰਲ ਕੀਤੀ ਗਈ। ਇਸ ਤਰ੍ਹਾਂ ਦੀ ਘਟਨਾ ਦੀ ਨਿਖੇਧੀ ਕੀਤੀ ਗਈ। ਸਿੱਖ ਜਥੇਬੰਦੀਆਂ ਵੱਲੋਂ ਐਸਡੀਐਮ samrala ਤੇ ਸ਼ਰਾਬ ਦੇ ਠੇਕੇਦਾਰਾਂ ਅਤੇ ਸਾਰੀ ਘਟਨਾ ਦੀ ਨਿੰਦਾ ਕੀਤੀ ਗਈ।
ਕੀ ਨਾਮ ਹੈ ਤੁਹਾਡਾ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਗੁਰਪ੍ਰੀਤ ਸਿੰਘ ਖਾਲਸਾ ਬੋਲ ਰਿਹਾ ਜੀ।
ਇਹ ਸ਼ਹੀਦੀ ਪੰਦਰਵਾੜਾ ਚੱਲ ਰਿਹਾ ਹੈ, ਇਸ ਦੇ ਵਿੱਚ ਜੋ ਪਤਾ ਲੱਗਿਆ ਕਿ ਬੀਤੀ ਰਾਤ ਤੋਂ ਸ਼ਰਾਬ ਦੇ ਠੇਕੇ ਖੁੱਲੇ ਸੀ ਤੇ ਕੋਈ ਹੰਗਾਮਾ ਵੀ ਹੋਇਆ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਬਿਲਕੁਲ। ਸਾਨੂੰ ਸਾਡੇ ਸਿੰਘ ਗਏ ਸੀਗੇ, ਸਾਰੇ ਠੇਕੇ ਚੈੱਕ ਕਰ ਰਹੇ ਸੀਗੇ ਤੇ ਉਹਨਾਂ ਨੇ ਮੈਨੂੰ ਦੱਸਿਆ ਵੀ ਬਾਬਾ ਜੀ ਘਵਾੜਾ ਰੋਡ ਦੇ ਉੱਤੇ ਵੀ ਠੇਕਾ ਖੁੱਲ੍ਹਾ ਤੇ ਮੌਜੂਦਾ ਅਸੀਂ ਇੱਥੇ ਦੇ ਨਜ਼ਦੀਕੀ ਪੱਤਰਕਾਰ ਸਾਹਿਬ ਨਾਲ ਵੀ ਫੋਨ ਕਰਿਆ ਵੀ ਭਾਈ ਫਲਾਣਾ ਠੇਕਾ ਖੁੱਲ੍ਹਾ, ਵੀ ਤੁਸੀਂ ਆਓ ਸਾਡੇ ਕੋਲ। ਉਹ ਕਹਿੰਦੇ ਵੀ ਤੁਸੀਂ ਬਾਬਾ ਜੀ ਕੋਈ ਗੱਲ ਨਹੀਂ, ਮੈਂ ਜਾ ਕੇ ਕਹਿ ਦਿੰਦਾ, ਹਨਾ। ਜਦ ਕਿ ਅਸੀਂ ਪਹਿਲਾਂ ਹੀ ਐਸਡੀਐਮ ਸਾਹਿਬ ਨੂੰ ਮੰਗ ਪੱਤਰ ਦੇ ਚੁੱਕੇ ਹਾਂ ਵੀ 22, 23, 24 ਨੂੰ ਵੀ ਇਹ ਜਿਹੜੇ ਦਾਰੂ ਦੇ ਠੇਕੇ, ਮੀਟ ਦੀਆਂ ਦੁਕਾਨਾਂ ਜਾਂ ਤੰਬਾਕੂ ਦੀਆਂ ਦੁਕਾਨਾਂ ਵੀ ਇਹ ਬੰਦ ਕਰਾਈਆਂ ਜਾਣ।
ਉਹਨਾਂ ਵੱਲੋਂ ਕਿਹਾ ਗਿਆ ਸੀ ਬੰਦ ਰਹਿਣਗੀਆਂ।
ਦੇਖੋ, ਅਸੀਂ ਮੰਗ ਪੱਤਰ ਦਿੱਤਾ ਸੀ, ਪਿਛਲੀ ਵਾਰ ਵੀ ਹੋਇਆ, ਉਸ ਤੋਂ ਪਿਛਲੀ ਵਾਰ ਵੀ ਹੋਇਆ। ਹੁਣ ਇਹ ਤਾਂ ਇਹਨਾਂ ਨੂੰ ਸਵਾ ਸ਼ਹੀਦੀ ਦਿਹਾੜਿਆਂ ਦੇ ਮੱਦੇ ਨਜ਼ਰ ਰੱਖਦੇ ਹੋਏ ਇਹਨਾਂ ਨੂੰ ਆਪ ਚਾਹੀਦਾ ਵੀ ਇਹ ਚੀਜ਼ਾਂ ਨਾ ਹੀ ਹੋਣ। ਸਾਨੂੰ ਕਿਉਂ ਬਾਰ-ਬਾਰ ਮੈਮੋਰੰਡਮ ਦੇਣਾ ਪੈਂਦਾ?
ਰਾਤ ਫਿਰ ਕੀ ਘਟਨਾਕ੍ਰਮ ਹੋਇਆ?
ਰਾਤ ਜੀ ਅਸੀਂ ਡੀਐਸਪੀ ਸਾਹਿਬ ਨੂੰ ਫੋਨ ਕਰਿਆ, ਉਹਨਾਂ ਨੇ ਮੌਕੇ ਦੇ ਉੱਤੇ ਬੰਦਾ ਐਸਐਚਓ ਭੇਜੇ ਨੇ। ਐਸਐਚਓ ਸਾਹਿਬ ਨੇ ਆ ਕੇ ਆਪਣੇ ਘਵਾੜਾ ਰੋਡ ਦੇ ਉੱਪਰੋਂ ਬੰਦਾ ਅੰਦਰੋਂ ਕੱਢਿਆ ਏ। ਉਹ ਸਾਡੇ ਕੋਲ ਵੀਡੀਓ ਪ੍ਰੂਫ ਹੈਗਾ ਜੀ ਨਾਲ। ਉਹ ਸੇਲ ਕਰ ਰਿਹਾ ਸੀਗਾ ਜੀ। ਪਹਿਲਾਂ ਠੇਕਾ ਖੁੱਲ੍ਹਾ ਸੀਗਾ, ਜਦੋਂ ਉਹਨੂੰ ਕਿਸੇ ਨੇ ਕਹਿਤਾ ਵੀ ਸਿੰਘ ਆ ਰਹੇ ਨੇ, ਉਹ ਬੰਦਾ ਠੇਕਾ ਬੰਦ ਕਰਕੇ ਅੰਦਰ ਬੈਠ ਗਿਆ।
ਕਿਹੜੀ ਕੰਪਨੀ ਪਾਰਟੀ ਦੇ ਠੇਕੇ ਦੇ?
ਦੇਖੋ, ਇਹ ਨਹੀਂ ਪਤਾ ਜੀ ਕਿਹੜੀ ਪਾਰਟੀ, ਲੁਧਿਆਣੇ ਦਾ ਕਹਿ ਰਿਹਾ ਕੋਈ ਜਿਹਦਾ ਹੈਗਾ ਇਹ ਠੇਕੇ। ਤੇ ਇੱਕ ਉਹ ਖੁੱਲ੍ਹਾ ਸੀ, ਇੱਕ ਰੋਪੜ ਰੋਡ ਦੇ ਉੱਤੇ ਵੀ ਠੇਕਾ ਖੁੱਲ੍ਹਾ ਸੀ, ਉਹ ਵੀ ਬੰਦਾ ਸੀ ਅੰਦਰੋਂ ਕੱਢਿਆ ਏ।
ਪਰ ਦੇਖਣ ਨੂੰ ਮਿਲਦਾ ਕਿ ਜਿਵੇਂ ਕਿ ਸ਼ਰਾਬ ਦੇ ਆਪਾਂ ਕਾਰੋਬਾਰ ਦੀ ਗੱਲ ਕਰ ਲਈਏ ਜਾਂ ਪੁਲਿਸ ਪ੍ਰਸ਼ਾਸਨ ਦੀ ਗੱਲ ਕਰ ਲਈਏ, ਇਹ ਬਹੁਤ ਵੱਡੀ ਅਣਗਹਿਲੀ ਹੈ।
ਬਿਲਕੁਲ ਜੀ। ਹੁਣ ਦੇਖੋ, ਇਹ ਸਭ ਤੋਂ ਬੜੀ ਗੱਲ ਤਾਂ ਇਹ ਆ ਵੀ ਮੌਕੇ ਦਾ ਜਿਹੜਾ ਆਪਣੇ ਐਸਡੀਐਮ ਬੈਠਾ ਹੈ ਵੀ ਉਹਦੀ ਕੀ ਜ਼ਿੰਮੇਵਾਰੀ ਬਣਦੀ ਸੀਗੀ ਇਹ ਚੀਜ਼ ਦੀ।
ਕੋਈ ਕਾਰਵਾਈ ਹੋਈ ਕੱਲ੍ਹ ਰਾਤ?
ਦੇਖੋ, ਅਸੀਂ ਰਾਤ ਫਿਰ ਥਾਣੇ ਗਏ ਸੀਗੇ ਜੀ ਸਾਰੀ ਸਿੰਘ, ਅਸੀਂ ਥਾਣੇ ਜਾ ਕੇ ਲਿਖਤੀ ਕੰਪਲੇਂਟ ਵੀ ਕਰਕੇ ਆਏ ਹਾਂ। ਹੁਣ ਦੇਖੋ ਪ੍ਰਸ਼ਾਸਨ ਇਹਨਾਂ ਠੇਕੇਦਾਰਾਂ ਤੇ ਕੀ ਕਾਰਵਾਈ ਕਰਦਾ। ਜੇ ਕਾਰਵਾਈ ਨਹੀਂ ਕਰਦੇ, ਫਿਰ ਸਾਨੂੰ ਇਹਨਾਂ ਮੌਜੂਦਾ ਐਸਡੀਐਮ ਦਫ਼ਤਰ ਦਾ ਘਿਰਾਓ ਕਰਨਾ ਪਊਗਾ।
ਬਜਰੰਗ ਜੀ, ਜੋ ਕਿ ਬੀਤੀ ਰਾਤ ਇੱਕ ਵੀਡੀਓ ਵਾਇਰਲ ਹੋਈ ਹੈ ਕਿ Machhiwara sahib ਵਿੱਚ ਸਿੱਖ ਜਥੇਬੰਦੀਆਂ ਵੱਲੋਂ ਸ਼ਰਾਬ ਦੇ ਠੇਕੇ ਖੁੱਲ੍ਹਣ ਬਾਰੇ ਕੋਈ ਵੀਡੀਓ ਵਾਇਰਲ ਕੀਤੀ ਗਈ ਹੈ ਤੇ ਤੁਸੀਂ ਵੀ ਉੱਥੇ ਮੌਜੂਦ ਸੀ ਤੇ ਕੋਈ ਕਰਿੰਦਾ ਅੰਦਰੋਂ ਕਢਵਾਇਆ ਗਿਆ, ਕੀ ਕਹਿਣਾ?
ਜੀ। ਜੀ ਹਾਂਜੀ, ਸਾਡੇ ਕੋਲੇ ਸਿੱਖ ਜਥੇਬੰਦੀਆਂ ਨੇ ਫੋਨ ਹੀ ਕਰਿਆ ਸੀ, ਅਸੀਂ ਉੱਥੇ ਪਹੁੰਚ ਗਏ ਸੀ। ਉਹਨਾਂ ਦੀ ਅਸੀਂ ਗਲਤਫਹਿਮੀ ਦੂਰ ਕਰ ਦਿੱਤੀ ਸੀ ਵੀ ਜਿਹੜਾ ਇਹ ਕਰਿੰਦਾ ਆਮ ਤੌਰ ਤੇ ਠੇਕੇ ਦੇ ਵਿੱਚ ਹੀ ਰਾਤ ਸਮੇਂ ਪੈਂਦੇ ਨੇ, ਰਾਖੀ ਕਰਦੇ ਨੇ, ਤੇ ਕਢਵਾਤਾ ਸੀ, ਇਹਨਾਂ ਦੀ ਸ਼ੰਕਾ ਦੂਰ ਕਰਤੀ ਸੀ ਸਿੱਖ ਜਥੇਬੰਦੀਆਂ ਦੀ।
ਪਰ ਉਹ ਕਹਿ ਰਹੇ ਵੀ ਉਹ ਵੇਚ ਰਿਹਾ ਸੀ ਸ਼ਰਾਬ ਵੀ ਹਟਦੀ ਆ।
ਨਹੀਂ, ਵੇਚਣ ਵਾਲੀ ਕੋਈ ਸਾਹਮਣੇ ਨਹੀਂ ਆਇਆ ਜੀ ਸਾਡੇ ਕੋਲ। ਅੰਦਰ ਬੰਦਾ ਜ਼ਰੂਰ ਸੀ ਇਹਨਾਂ ਦਾ ਕਰਿੰਦਾ, ਤੇ ਫਿਰ ਲੋਕ ਲਵਾਤਾ ਸੀ ਬਾਹਰੋਂ ਵੀ ਫਿਰ ਅਸੀਂ।
ਉਹਨਾਂ ਵੱਲੋਂ ਇਹ ਵੀ ਹੈ ਕਿ ਅਸੀਂ ਹੋਰ ਵੀ ਠੇਕੇ ਜਾ ਕੇ ਜਿਹੜੇ ਖੜਕਾ ਕੇ ਬੰਦੇ ਬਾਹਰ ਕੱਢੇ ਨੇ, ਪਰ ਉਹ ਹਟਦੇ ਨਹੀਂ, ਬਾਹਰ ਨਹੀਂ ਆਉਂਦੇ।
ਐਕਚੁਅਲੀ ਇਹਨਾਂ ਜਿੰਨੇ ਵੀ ਕਰਿੰਦੇ ਆ ਰਾਤ ਸਮੇਂ ਠੇਕੇ ਦੇ ਵਿੱਚ ਹੀ ਰਾਖੀ ਹੈ ਜੇ ਉਹਦੀ ਸਿਕਿਉਰਿਟੀ ਵਜੋਂ ਪੈਂਦੇ ਨੇ। ਇਹ ਸਿੱਖ ਸੰਗਤਾਂ ਦੇ ਜਿਹੜੇ ਮੁੰਡੇ ਸੀ, ਇਹਨਾਂ ਨੂੰ ਵਹਿਮ ਹੋ ਗਿਆ ਸੀ, ਉਹ ਦੂਰ ਕਰਤਾ ਜੀ ਫਿਰ ਇਹਨਾਂ ਜਾ ਕੇ।